ਜੇ ਕੇਜਰੀਵਾਲ ਜੀ ਨਾ ਹੁੰਦੇ, ਅੱਜ ਤੋਂ ਛੇ ਮਹੀਨੇ ਪਹਿਲਾਂ ਗ੍ਰਿਫਤਾਰ ਹੋਇਆ ਹੁੰਦਾ ਬੰਦਾ। ਜੇ ਆਮ ਬੰਦੇ ਨੂੰ ਦੋ ਸਾਲ ਦੀ ਸਜ਼ਾ, ਇਹਨਾਂ ਨੂੰ ਪੰਜ ਸਾਲ ਦੀ ਚਾਹੀਦੀ ਹੈ। ਜੇ ਪੰਜ ਸਾਲ ਦੀ, ਇਹਨਾਂ ਨੂੰ ਦਸ ਸਾਲ ਚਾਹੀਦੀ ਹੈ। ਦਸ ਸਾਲ ਇਹਨਾਂ ਨੂੰ ਉਮਰ ਕੈਦ ਚਾਹੀਦੀ ਹੈ। ਜੇ ਉਮਰ ਕੈਦ ਹੈ ਤਾਂ ਇਹਨਾਂ ਨੂੰ ਫਾਂਸੀ ਚਾਹੀਦੀ ਹੈ। ਫਾਂਸੀ ਵਿੱਚ ਰਹੇ ਚ ਲੱਗਣੀ ਚਾਹੀਦੀ ਹੈ। ਇਹ ਮੁਲਕ ਨੂੰ ਖਾਧਾ ਕਿਹਨੇ? ਇਹਨੇ ਇਹੀ ਤਾਂ ਖਾਣ ਲੱਗੇ ਹੋਏ, ਖੋਰਾ ਲਾਉਣ ਲੱਗੇ ਹੋਏ। ਜੇ ਬੀਜੇਪੀ ਦੇ ਆਪਣੇ ਬੰਦੇ ਕੋਈ ਕਰਦੇ ਆ, ਉਹਨਾਂ ਤੇ ਕਾਰਵਾਈ ਢਿੱਲੀ ਹੈ, ਦੂਜਿਆਂ ਤੇ ਸਖਤ ਹੈ। ਆਮ ਆਦਮੀ ਤਾਂ ਸ਼ਾਇਦ ਕਿਤੇ ਕਬੂਲ ਕਰ ਲਵੇ ਕਿ ਮੇਰੇ ਤੋਂ ਜੁਰਮ ਹੋ ਗਿਆ, ਤੇ ਨੇਤਾ ਕਦੇ ਕਬੂਲ ਕਰਨਗੇ? ਇਹ ਤਾਂ ਖਾ ਕੇ ਡਕਾਰ ਨਹੀਂ ਮਾਰਦੇ। ਦੂਜਿਆਂ ਨੂੰ ਕਹਿਣਗੇ ਚੋਰ ਚੋਰ, ਤੇ ਆਪ ਉਸੇ ਟਾਈਮ ਹੀ ਆਪਣੀ ਜੇਬ ਭਰ ਰਹੇ ਹੋਣਗੇ। ਇਹ ਉਸ ਕਿਸਮ ਦੇ ਠੱਗ ਹੈ। ਪੰਜਾਬ ਦੀ ਵਿਜੀਲੈਂਸ ਕੀ ਕਰ ਰਹੀ ਹੈ? ਆਹੀ ਕੁਛ ਤਾਂ ਉਹ ਕਰ ਰਹੇ ਹੈ। ਮਤਲਬ ਕਿ ਜੇ ਮੇਰੇ ਨੀਚੇ ਵਿਜੀਲੈਂਸ ਹੈ, ਮੈਂ ਉਹਦਾ ਦੁਰਉਪਯੋਗ ਕਰ ਸਕਦਾ, ਤੇ ਦੂਜਾ ਕਰੇ ਤਾਂ ਭੈੜਾ। ਉਹਨੇ ਈਡੀ ਦਾ ਵੀ ਦੁਰਉਪਯੋਗ ਹੋ ਰਿਹਾ, ਬੀਜੇਪੀ ਕਰ ਰਹੀ ਹੈ, ਸੀਬੀਆਈ ਦਾ ਵੀ ਕਰ ਰਹੀ ਹੈ, ਪਰ ਸਾਰੇ ਹੀ ਭੈੜੇ ਆ ਇਹ। ਜਿੰਨਾ ਘਾਣ ਇੰਸਟੀਟਿਊਸ਼ਨ ਦਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਮਾਰਿਆ, ਅੱਜ ਤੱਕ ਕਿਸੇ ਨੇ ਨਹੀਂ ਮਾਰਿਆ। ਆ ਪੂਰਾ ਪੰਜਾਬ ਟੰਗਿਆ ਪਿਆ ਭਗਵੰਤ ਮਾਨ ਦੀਆਂ, ਮਸਾਂ ਸਾਹ ਮਿਲਿਆ। ਨਹੀਂ ਤਾਂ ਨਾ ਸਵੇਰੇ ਨਿਕਲ ਜਾਓ, ਸ਼ਾਮ ਤੱਕ ਭਗਵੰਤ ਮਾਨ ਆ ਭਗਵੰਤ, ਉਹੀ ਫੋਟੋ ਹੈ ਕਹਿੰਦੇ ਕਿ ਖੜਾ, ਅੱਖਾਂ ਬੰਟੇ ਵਾਂਗੂ ਟੱਡੀਆਂ ਹੋਈਆਂ ਜਿਵੇਂ ਬਟਨ ਹੁੰਦੇ ਆ। ਜੋ ਜੋ ਕਿਹਾ ਤੁਸੀਂ, ਜੋ ਜੋ ਤੁਸੀਂ ਆਪੋਜੀਸ਼ਨ ਤੇ ਕਮੀਆਂ ਕੱਢੀਆਂ, ਰੱਬ ਤੁਹਾਨੂੰ ਲੰਮੀ ਉਮਰ ਦੇਵੇ, ਸਾਰੀਆਂ ਆਪ ਕਰਕੇ ਦਿਖਾ ਦਿੱਤੀਆਂ। ਮਤਲਬ ਕਿ ਤੁਸੀਂ ਤਾਂ ਪਹਿਲੇ ਨੂੰ ਭੈੜਾ ਕਹਿਣ ਜੋਗਾ ਵੀ ਨਹੀਂ ਛੱਡਿਆ। ਲੋਕੀ ਤਾਂ ਇਹ ਕਹਿਣ ਲੱਗ ਗਏ ਚਲੋ ਕੋਈ ਨਹੀਂ, ਇਹਦੇ ਨਾਲੋਂ ਤਾਂ ਚੰਗੇ ਸੀ। ਪਰ ਅੰਦਰੋਂ ਤਾਂ ਪੁੱਛਣਗੇ ਕਿ ਜੀ ਆਹ ਕਿੱਡਾ ਸੱਜਣ ਠੱਗ ਹੈ, ਕਹਿੰਦਾ ਕੀ ਸੀ ਤੇ ਕਰਦਾ ਕੀ ਹੈ। ਅੱਜ ਤਾਂ ਆਪਣੀ ਘਰ ਵਾਲੀ ਨੂੰ ਵੀ ਸੌ ਸੌ ਗਨਮੈਨ ਦਿੱਤੇ ਨੇ, ਮਾਂ ਨੂੰ ਵੀ ਦਿੱਤੇ ਨੇ, ਤੇ ਸੋਚਣਗੇ ਨਹੀਂ ਲੋਕੀ। ਆਹ ਬਾਦਲ ਦੀ ਫੋਟੋ ਲੱਗੀ ਹੈ, ਜਿੱਥੇ ਦੇਖੋ ਬਾਦਲ ਦੀ ਲੱਗੀ ਹੈ। ਹੁਣ ਲੋਕੀ ਪੁੱਛਣਗੇ ਉਹ ਭਾਈ ਹੁਣ ਤਾਂ ਪਖਾਨਿਆਂ ਤੇ ਵੀ ਤੇਰੀ ਲੱਗੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। ਦਿੱਲੀ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਅਰਵਿੰਦ ਕੇਜਰੀਵਾਲ, ਜੋ ਕਿ ਦਿੱਲੀ ਦੇ ਸੁਪਰੀਮੋ ਨੇ, ਉਹਨਾਂ ਦੀ ਮੁਸ਼ਕਲਾਂ ਵਧੀਆਂ ਹੋਈਆਂ ਸਨ। ਟਾਈਮ ਟਾਈਮ ਤੇ ਈਡੀ ਵੱਲੋਂ ਉਹਨਾਂ ਨੂੰ ਸੰਮਨ ਦਿੱਤੇ ਗਏ, ਪਰ ਉਹਨਾਂ ਨੇ ਉਸ ਦੇ ਅਗੇਂਸਟ ਬਿਲਕੁਲ ਵੀ ਕੋਈ ਵੀ ਕਾਰਵਾਈ ਨਹੀਂ ਕਰਨ ਦੀ ਮੰਗ ਕੀਤੀ ਔਰ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਈਡੀ ਦੇ ਵਿੱਚ ਅਸੀਂ ਪੇਸ਼ ਨਹੀਂ ਹੋਣਾ, ਸਿੱਧੇ ਤੌਰ ਤੇ ਜਵਾਬ ਦਿੱਤਾ ਗਿਆ ਤੇ ਹੁਣ ਈਡੀ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਸੋ ਇਸੇ ਬਾਬਤ ਅਸੀਂ ਸੀਨੀਅਰ ਵਕੀਲ ਹਰੀਸ਼ ਰਾਏ ਟਾਂਡਾ ਜੀ ਨਾਲ ਗੱਲਬਾਤ ਕਰਨ ਲਈ ਪਹੁੰਚੇ ਕਿ ਕਾਨੂੰਨ ਕੀ ਕਹਿੰਦਾ ਇਸ ਬਾਰੇ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਕੀ ਹਾਲ ਚਾਲ? ਸਰ, ਕ- ਕੀ ਲੱਗਦਾ ਹੈ ਕਿ ਕਾਨੂੰਨ ਦੇ ਮੁਤਾਬਿਕ ਈਡੀ ਕਿੱਦਾਂ ਔਰ ਕਿੰਨੀ ਦੇਰ ਬਾਅਦ ਕਿਸੇ ਨੂੰ ਅਰੈਸਟ ਕਰ ਸਕਦੀ ਹੈ?
ਜੇ ਕੇਜਰੀਵਾਲ ਜੀ ਨਾ ਹੁੰਦੇ, ਅੱਜ ਤੋਂ ਛੇ ਮਹੀਨੇ ਪਹਿਲਾਂ ਗ੍ਰਿਫਤਾਰ ਹੋਇਆ ਹੁੰਦਾ ਬੰਦਾ। ਇਹ ਕੇਜਰੀਵਾਲ ਜੀ ਮੁੱਖ ਮੰਤਰੀ ਹੈ ਤੇ ਆਪਣੀ ਪੋਜੀਸ਼ਨ ਪੋਲੀਟੀਕਲ ਬੈਨੀਫਿਟ ਲਈ ਮਿਸਯੂਜ਼ ਕੀਤੀ ਉਹਨਾਂ ਨੇ।
ਈਡੀ ਦੇ ਸਮਨਸ ਨੂੰ ਹਰ ਵਾਰ ਲੇਮ ਐਕਸਕਿਊਜ਼, ਜਿਵੇਂ ਬੱਚਾ ਨਹੀਂ ਕਹਿੰਦਾ ਹੁੰਦਾ ਕਲਾਸ 'ਚ ਮੇਰਾ ਢਿੱਡ ਦੁਖਦਾ, ਲੇਮ ਐਕਸਕਿਊਜ਼, ਮੈਨੂੰ ਦੱਸੋ ਮੈਨੂੰ ਗਵਾਹ ਬੁਲਾ ਰਹੇ ਹੋ ਕਿ ਕੀ ਬੁਲਾ ਰਹੇ ਹੋ, ਮੈਨੂੰ ਇਹ ਦੱਸੋ ਮੈਨੂੰ ਕਿਹੜੇ ਸਵਾਲ ਪੁੱਛਣੇ ਆ, ਮੈਨੂੰ ਸਵਾਲ ਲਿਖ ਕੇ ਭੇਜ ਦਿਓ, ਮੈਂ ਅੱਜ ਇਲੈਕਸ਼ਨ 'ਚ ਬਿਜ਼ੀ ਹਾਂ, ਅੱਜ ਮੈਂ ਸੈਸ਼ਨ 'ਚ ਬਿਜ਼ੀ ਹਾਂ, ਅੱਜ ਮੈਂ ਬਾਹਰ ਜਾਣਾ। ਐਂਡ ਇਹ ਜਿਹੜਾ ਸਕੈਮ ਹੈ, ਤੁਸੀਂ ਇਹ ਦੇਖੋ, ਇਸ ਸਕੈਮ ਦੇ ਜਿਹੜੇ ਦੂਸਰੇ ਦੋਸ਼ੀ ਹੈ ਉਹਨਾਂ ਦੀਆਂ ਬੇਲਾਂ ਰਿਜੈਕਟ ਹੋਈਆਂ ਕਿਉਂਕਿ ਟ੍ਰੇਲ ਹੈ। ਬਟ ਮੈਨੂੰ ਈਡੀ ਤੇ ਸ਼ਿਕਵਾ ਵੀ ਹੈ ਤੇ ਸ਼ੱਕ ਤੇ ਸ਼ੁਬਾ ਵੀ ਹੈ ਕਿ ਦਿੱਲੀ 'ਚ ਤਾਂ ਉਹਨਾਂ ਨੇ ਸੌ ਕਰੋੜ ਦਾ ਘੁਟਾਲਾ ਕੀਤਾ ਤੇ ਫਿਰ ਉਹਨੂੰ ਰਿਵਰਸ ਕਰਤਾ, ਵਿਡਰਾਅ ਕਰ ਲਿਆ। ਪੰਜਾਬ 'ਚ ਤਾਂ ਲਗਾਤਾਰ ਹੋ ਰਿਹਾ, ਚਾਰ ਹਜ਼ਾਰ ਕਰੋੜ ਦਾ, ਹੂਬ ਹੂ ਉਹੀ ਪਾਲਿਸੀ ਹੈ, ਹੂਬ ਹੂ ਮੋਨੋਪੋਲੀ ਐਲ ਵਨ 'ਚ ਕ੍ਰੀਏਟ ਕੀਤੀ ਹੈ, ਹੂਬ ਹੂ ਪੰਜ ਪਰਸੈਂਟ ਤੋਂ ਗਿਆਰਾਂ ਪਰਸੈਂਟ ਮਾਰਜਨ ਆਫ ਪ੍ਰੋਫਿਟ ਵਧਾ ਕੇ ਦਿੱਤਾ ਹੈ। ਐਂਡ ਇਹ ਚਾਰ ਹਜ਼ਾਰ ਕਰੋੜ ਇਕੱਠੇ ਕਰ ਰਹੇ ਇਹਨਾਂ ਦੇ ਪੋਲੀਟੀਸ਼ੀਅਨ। ਇਹ ਕਿਉਂ ਨਹੀਂ ਨਜ਼ਰ ਆਉਂਦਾ ਈਡੀ ਨੂੰ? ਇਹ ਈਡੀ ਨੂੰ ਇਹ ਵੀ ਨਜ਼ਰ ਆਉਣਾ ਚਾਹੀਦਾ। ਐਂਡ ਕਿਤੇ ਨਾ ਕਿਤੇ ਇਹਦੇ ਪਿੱਛੇ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਮੈਂ ਮੇਰੇ ਮਨ 'ਚ ਤਾਂ ਹੈ, ਪਰ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਜਦ ਤੱਕ ਠੋਸ ਪੁਖਤਾ ਸਬੂਤ ਨਾ ਹੋਣ। ਪਰ ਹਾਲਾਤ ਬੜੇ ਇਹੀ ਚੱਲ ਰਹੇ ਆ ਕਿ ਕੁਝ ਗੜਬੜ ਹੈ। ਤੇ
ਅਗਰ ਆਮ ਇਨਸਾਨ ਕੋਈ ਹੁੰਦਾ ਕੇਜਰੀਵਾਲ ਦੀ ਜਗ੍ਹਾ ਤੇ, ਜਿਵੇਂ ਹੁਣ ਤੁਸੀਂ ਬੋਲਿਆ ਕਿ ਕੋਈ ਹੋਰ ਹੁੰਦਾ, ਕੀ ਉਹਨਾਂ ਨੂੰ ਵੀ ਇੰਨੇ ਮੌਕੇ ਮਿਲ ਸਕਦੇ ਸੀ?
ਮਤਲਬ ਹੀ ਨਹੀਂ ਜੀ, ਪਹਿਲੇ ਦਿਨ ਹੀ ਉਹਨਾਂ ਦੇ ਰੇਡ ਮਾਰਨੀ ਸੀ, ਫੜ ਕੇ ਲੈ ਜਾਣਾ ਸੀ। ਉਹ ਤਾਂ ਰੋਜ਼ ਫੜੇ ਜਾਂਦੇ ਆ। ਅੱਜ ਇੱਥੇ ਲੋਕੀ ਪਾਕਿਸਤਾਨ ਤੋਂ ਫੜੇ ਹੋਏ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਕੋਰਟਸ ਕਹਿੰਦੀਆਂ ਛੱਡੋ ਇਹਨਾਂ ਨੂੰ, ਬਾਹਰ ਭੇਜੋ, ਇੱਥੇ ਰੁਲਦੇ ਰਹਿੰਦੇ ਆ ਲੋਕ। ਐਂਡ ਮੈਂ ਤਾਂ ਇਹ ਸਮਝਦਾ, ਮੇਰੀ ਪਰਸਨਲ ਵਿਊ ਹੈ ਕਿ ਲਾਅ ਦੇ ਵਿੱਚ ਸੋਧ ਚਾਹੀਦਾ। ਪੋਲੀਟੀਸ਼ੀਅਨ ਜਿਹੜਾ ਸਹੁੰ ਚੁੱਕ ਕੇ ਲੋਕਾਂ ਦੇ ਮੈਂਡੇਟ ਨਾਲ ਆਉਂਦਾ ਜਾਂ ਬਿਊਰੋਕਰੇਟ, ਜੇ ਉਹ ਕੋਈ ਇਸ ਕਿਸਮ ਦੀ ਬੇਈਮਾਨੀ ਕਰਦੇ ਆ, ਉਹਨਾਂ ਨੂੰ ਬਹੁਤ ਸਖਤ ਸਜ਼ਾ ਕਰਨੀ ਚਾਹੀਦੀ ਹੈ। ਬੇਲ ਦੀ ਪ੍ਰੋਵੀਜ਼ਨ ਨਹੀਂ ਚਾਹੀਦੀ, because ਲਾਹਨਤ ਹੈ ਜੇ ਜਿਹਨੂੰ ਅਸੀਂ ਸਾਰਾ ਲੋਕ ਆਪਣਾ ਬਾਗਡੋਰ ਸਾਂਭ ਦਿੰਦੇ ਆ ਕਿ ਭਾਈ ਤੁਸੀਂ ਸਾਨੂੰ ਚਲਾਉਣਾ ਹੈ, ਇਹ ਆ ਕੇ ਲੁੱਟਣ ਲੱਗ ਜਾਂਦੇ ਆ, ਬੁਰਾ ਹਾਲ ਕਰਦੇ ਆ। ਨੋ ਟੋਲਰੈਂਸ, ਜ਼ੀਰੋ ਟੋਲਰੈਂਸ ਚਾਹੀਦੀ ਹੈ, ਸਖਤ ਕਾਨੂੰਨ ਚਾਹੀਦੇ ਆ। ਜੇ ਆਮ ਬੰਦੇ ਨੂੰ ਦੋ ਸਾਲ ਦੀ ਸਜ਼ਾ, ਇਹਨਾਂ ਨੂੰ ਪੰਜ ਸਾਲ ਦੀ ਚਾਹੀਦੀ ਹੈ। ਜੇ ਪੰਜ ਸਾਲ ਦੀ, ਇਹਨਾਂ ਨੂੰ ਦਸ ਸਾਲ ਚਾਹੀਦੀ ਹੈ। ਦਸ ਸਾਲ ਇਹਨਾਂ ਨੂੰ ਉਮਰ ਕੈਦ ਚਾਹੀਦੀ ਹੈ। ਜੇ ਉਮਰ ਕੈਦ ਹੈ ਤਾਂ ਇਹਨਾਂ ਨੂੰ ਫਾਂਸੀ ਚਾਹੀਦੀ ਹੈ, ਫਾਂਸੀ ਵਿੱਚ ਰਹੇ ਚ ਲੱਗਣੀ ਚਾਹੀਦੀ ਹੈ। ਇਹ ਮੁਲਕ ਨੂੰ ਖਾਧਾ ਕਿਹਨੇ? ਇਹਨੇ ਇਹੀ ਤਾਂ ਖਾਣ ਲੱਗੇ ਹੋਏ, ਖੋਰਾ ਲਾਉਣ ਲੱਗੇ ਹੋਏ।
ਸਰ, ਟਾਈਮ ਟਾਈਮ ਤੇ ਜਿਹੜੇ ਚਾਹੇ ਉਹ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ, ਚਾਹੇ ਉਹ ਕਾਂਗਰਸ ਦੇ ਨੇ, ਕਦੀ ਉਹਨਾਂ ਦੇ ਖਾਤੇ ਫਰੀਜ਼ ਕੀਤੇ ਗਏ ਹੈ, ਕਦੀ ਉਹਨਾਂ ਦੇ ਉਹਨਾਂ ਦੀ ਪਬਲਿਕ ਉਹਨਾਂ ਦੀ ਜਿਹੜੀ ਪਰਸਨਲ ਪ੍ਰਾਪਰਟੀਆਂ ਨੇ ਉਹਨਾਂ ਨੂੰ ਸੀਲ ਕੀਤਾ ਗਿਆ ਹੈ। ਕੀ ਮੰਨਦੇ ਹੋ ਕਿ ਇਹ ਸਿੱਧੇ ਤੌਰ ਤੇ ਜਿਹੜਾ ਬੀਜੇਪੀ ਹੈ ਇਹ ਈਡੀ ਦਾ ਸਹਾਰਾ ਲੈ ਕੇ ਇਹ ਸਭ ਕੁਝ ਕਰ ਰਹੀ?
ਦੇਖੋ, ਇਹ ਸ਼ਿਕਾਇਤ ਤਾਂ ਹੈ, ਪਰ ਇਹ ਸ਼ਿਕਾਇਤ ਨੂੰ ਜੇ ਢਾਲ ਬਣਾ ਕੇ ਕਹਿ ਦਈਏ ਕਿ ਸਾਰੇ ਕੇਸ ਝੂਠੇ ਨਹੀਂ, ਹਾਂ ਇਹ ਹੈ ਪਿਕ ਐਂਡ ਚੂਜ਼ ਹੈ। ਜੇ ਬੀਜੇਪੀ ਦੇ ਆਪਣੇ ਬੰਦੇ ਕੋਈ ਕਰਦੇ ਆ, ਉਹਨਾਂ ਤੇ ਕਾਰਵਾਈ ਢਿੱਲੀ ਹੈ, ਦੂਜਿਆਂ ਤੇ ਸਖਤ ਹੈ। ਜਿਹੜੇ ਛੱਡ ਕੇ ਪੋਲੀਟੀਕਲ ਪਾਰਟੀ 'ਚ ਉਹਨਾਂ 'ਚ ਆ ਜਾਂਦੇ ਆ, ਉਹਨਾਂ ਤੇ ਫੇਰ ਲਗਾਮ ਢਿੱਲੀ ਹੋ ਜਾਂਦੀ ਹੈ। ਇਹ ਦੋਸ਼ ਲੱਗਦੇ ਰਹੇ ਆ ਸਦਾ। ਏਜੰਸੀਜ਼ ਨੂੰ, ਪੁਲਿਸ ਨੂੰ ਦੁਰਉਪਯੋਗ ਕਰਦੀਆਂ ਰਹੀਆਂ ਸਰਕਾਰਾਂ, ਕੋਈ ਵੱਧ ਕਰਦੀ ਹੈ, ਕੋਈ ਘੱਟ ਕਰਦੀ ਹੈ। ਬਟ ਉਹ ਕਹਿੰਦੇ ਨਾ, the Caesar's wife should be above suspicion, ਇਹ ਹੋਣਾ ਨਹੀਂ ਚਾਹੀਦਾ। ਇੰਨਾ ਸਾਫ਼ ਸੁਥਰਾ ਗਵਰਨਮੈਂਟ ਨੂੰ ਆਉਣਾ ਚਾਹੀਦਾ ਕਿ ਚਾਹੇ ਸਾਡਾ ਚਾਹੇ ਕੋਈ ਹੈ, ਅਸੀਂ ਬਖਸ਼ਣਾ ਨਹੀਂ। ਨੋ ਟੋਲਰੈਂਸ ਫॉर ਕਰਪਸ਼ਨ ਮੁਲਕ 'ਚ ਹੋਣੀ ਚਾਹੀਦੀ ਹੈ। ਜਦ ਤੱਕ ਨਹੀਂ ਹੋਊਗੀ, ਉਦੋਂ ਤੱਕ ਇਹ ਮੁਲਕ ਤਰੱਕੀ ਨਹੀਂ ਕਰੂਗਾ। ਅੱਜ ਮੈਂ ਸਮਝਦਾ ਜਿੱਥੇ ਅੱਜ ਖੜਾ ਮੁਲਕ, ਇਹ ਤੀਹ ਸਾਲ ਪਹਿਲਾਂ ਇੱਥੇ ਆ ਜਾਂਦਾ ਜੇ ਕਰਪਸ਼ਨ ਨਾ ਹੁੰਦੀ। ਹੁਣ ਵੀ ਅਸੀਂ ਜੋ ਦਸ ਸਾਲ ਚ ਅਚੀਵ ਕਰ ਸਕਦੇ ਹਾਂ, ਉਹ ਤੀਹ ਸਾਲ ਲੱਗਣਗੇ ਜੇ ਅਸੀਂ ਕਰਪਸ਼ਨ ਨਹੀਂ ਰੋਕਾਂਗੇ।
ਕੀ ਲੱਗਦਾ ਕਿ ਜਿਹੜੇ ਹੁਣ ਅੱਜ ਜਿਹੜਾ ਹੰਗਾਮਾ ਹੋ ਰਿਹਾ ਉੱਥੇ, ਉਹਨਾਂ ਦੇ ਨੇਤਾ ਜਿਹੜੇ ਲੋਕ ਮੰਤਰੀ ਨੇ ਸਾਰੇ ਫੜ ਫੜ ਕੇ ਗ੍ਰਿਫਤਾਰ ਕੀਤੇ ਜਾ ਰਹੇ ਨੇ, ਕੀ ਇਹਨਾਂ ਦਾ ਸਿੱਟਾ ਕੀ ਨਿਕਲ ਸਕਦਾ ਤੁਹਾਡੇ ਮੁਤਾਬਕ?
ਇਸੇ ਤਰ੍ਹਾਂ ਲਾਲੂ ਪ੍ਰਸਾਦ ਯਾਦਵ ਜੀ ਨੂੰ ਵੀ ਡਿਫੈਂਡ ਕਰਨ ਆਏ ਸੀ, ਆਖਰ ਕੀ ਹੋਇਆ? ਸੁਖਰਾਮ ਜੀ ਨੂੰ ਵੀ ਡਿਫੈਂਡ ਕਰਨ ਆਏ ਸੀ, ਆਖਰ ਕੀ ਹੋਇਆ? ਜੈਲਲਿਤਾ ਜੀ ਨੂੰ ਵੀ ਡਿਫੈਂਡ ਕਰਨ ਆਏ ਸੀ, ਆਖਰ ਕੀ ਹੋਇਆ? ਚੌਟਾਲਾ ਜੀ ਨੂੰ ਵੀ ਡਿਫੈਂਡ ਕਰਨ ਆਏ ਸੀ, ਆਖਰ ਕੀ ਹੋਇਆ? ਕੋਈ ਆਮ ਆਦਮੀ ਤਾਂ ਸ਼ਾਇਦ ਕਿਤੇ ਕਬੂਲ ਕਰ ਲਵੇ ਕਿ ਮੇਰੇ ਤੋਂ ਜੁਰਮ ਹੋ ਗਿਆ, ਇਹ ਨੇਤਾ ਕਦੇ ਕਬੂਲ ਕਰਨਗੇ? ਇਹ ਤਾਂ ਖਾ ਕੇ ਡਕਾਰ ਨਹੀਂ ਮਾਰਦੇ। ਇਹ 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 ਜਿਹੜੇ ਲੀਡਰਸ ਹੈ, ਆਪਣੇ ਆਪ ਨੂੰ ਸਾਫ਼ ਸੁਥਰਾ ਦੱਸਦੇ ਹੈ। ਮੇਰੀ ਪਰਸਨਲ ਫੀਲਿੰਗ ਹੈ ਕਿ ਜਿੰਨੇ ਸੁਚਾਰੂ ਢੰਗ ਨਾਲ ਕਰਪਸ਼ਨ ਆਮ ਆਦਮੀ ਪਾਰਟੀ ਕਰਦੀ ਹੈ, ਕਿਸੇ ਹੋਰ ਪਾਰਟੀ ਨੇ ਕਦੇ ਕੀਤੀ ਹੋਈ ਨਹੀਂ। ਕਰਪਸ਼ਨ ਤਾਂ ਸਭ 'ਚ ਰਹੀ ਹੈ, ਬਟ ਜਿੰਨੇ ਸੁਚਾਰੂ ਢੰਗ ਨਾਲ, ਮੈਂ ਯੂਜ਼ ਕਰਦਾ ਵਰਡ, ਸੱਜਣ ਠੱਗ ਹੈ। ਦੂਜੇ ਨੂੰ ਚੋਰ ਚੋਰ ਕਹਿ ਕੇ ਆਪ ਚੋਰੀ ਕਰੀ ਚੱਲਣਗੇ, ਦੂਜੇ ਨੂੰ ਕਹਿਣਗੇ ਚੋਰ ਚੋਰ ਤੇ ਆਪ ਉਸੇ ਟਾਈਮ ਹੀ ਆਪਣੀ ਜੇਬ ਭਰ ਰਹੇ ਹੋਣਗੇ। ਇਹ ਉਸ ਕਿਸਮ ਦੇ ਠੱਗ ਹੈ, ਇਹ ਮੋਰ ਡੇਂਜਰਸ ਹੈ। ਜਿਹੜਾ ਭੋਲਾ ਜਿਹਾ ਬਣ ਕੇ ਲੋਕਾਂ ਨੂੰ ਆ ਕੇ ਕਿ ਜੀ ਦੇਖੋ ਇਹ ਲਾਲ ਬੱਤੀਆਂ ਕਿਉਂ ਹੈ, ਸਿਕਿਉਰਿਟੀ ਕਿਉਂ ਹੈ, ਵੱਡੇ ਬੰਗਲੇ ਕਿਉਂ ਹੈ, ਟਰੈਵਲਿੰਗ ਕਿਉਂ ਹੈ ਇੰਨੀ ਮਹਿੰਗੀ, ਕਿਉਂ ਇੰਨੇ ਖਰਚੇ ਹੁੰਦੇ ਹੈ, ਇਹ ਐਡਵਰਟਾਈਜ਼ਮੈਂਟ ਕਿਉਂ ਹੈ, ਮਤਲਬ ਕਿਹੜੀ ਕਿਹੜੀ ਗੱਲ ਹੈ ਜਿਹੜੀ ਇਹਨਾਂ ਨੇ ਐਕਸਪਲੋਇਟ ਨਹੀਂ ਕੀਤੀ to reach this position, including Kejriwal. ਤੇ ਅੱਜ ਕੇਜਰੀਵਾਲ ਜੀ ਕਿੱਥੇ ਹੈ? ਅੱਜ ਇਹਨਾਂ ਦੇ ਬੰਗਲੇ ਪੰਤਾਲੀ ਕਰੋੜ ਦਾ ਬੰਗਲਾ ਦੀ ਰੈਨੋਵੇਸ਼ਨ, ਅੱਜ ਉਹੀ ਗੱਡੀਆਂ 'ਚ ਚੜ੍ਹਦੇ ਆ, ਅੱਜ ਉਹੀ ਸਿਕਿਉਰਿਟੀ ਹੈ, ਅੱਜ ਉਹੀ ਵੀਆਈਪੀ ਕਲਚਰ ਹੈ। So what is the difference? So ਇਹ ਇਹਦਾ ਮਤਲਬ ਇਹ ਧੋਖੇਬਾਜ਼ ਹੈ। ਇਹ ਉਹ ਗੱਲ ਕਹਿ ਕੇ ਆਏ ਆ ਜਿਹੜੀ ਗੱਲ ਇਸ ਪੂਰੀ ਨਹੀਂ ਸੀ ਕਰ ਸਕਦੇ। ਐਡੀ ਵੱਡੀ ਇਹਨੇ ਐਜੀਟੇਸ਼ਨ ਕੀਤੀ ਅੰਨਾ ਹਜ਼ਾਰੇ ਜੀ ਦੇ ਨਾਲ। ਅੱਜ ਲੋਕਪਾਲ ਕਿੱਥੇ ਦਿੱਲੀ ਦਾ? ਵੇਅਰ is the Lokpal? ਆ ਪੰਜਾਬ ਦਾ ਲੋਕਪਾਲ ਕਿੱਥੇ? ਸਾਨੂੰ ਦੇਣ ਲੋਕਪਾਲ ਪੰਜਾਬ ਦਾ। ਜੇ ਪੰਜਾਬ ਦਾ ਲੋਕਪਾਲ ਦੇ ਦੇਣ, ਭਗਵੰਤ ਮਾਨ ਜੀ ਵੀ ਉਹਦੇ ਵਿੱਚ ਕਟਹਿਰੇ ਚ ਆ ਜਾਣ। ਪਰ ਕਿਉਂ ਨਹੀਂ ਆਏ?
ਸੋ ਇਹਦੇ ਤੋਂ ਤੁਸੀਂ ਹੁਣ ਆਪ ਅੰਦਾਜ਼ਾ ਲਾਓ, ਇਹ ਜਨਤਾ ਨੂੰ ਸੋਚਣਾ ਪੈਣਾ ਸਾਰਿਆਂ ਨੂੰ ਕਿ ਭਾਈ ਆ ਕਿਹੋ ਜਿਹੇ ਨੂੰ ਵੋਟਾਂ ਪਾਈਆਂ ਤੁਸੀਂ, ਦਿੱਲੀ ਵਾਲਿਓ ਤੇ ਪੰਜਾਬ ਵਾਲਿਓ। ਇਹ ਕਿਹੋ ਜਿਹਾ ਰੰਗਲਾ ਪੰਜਾਬ ਤੇ ਰੰਗਲਾ ਦਿੱਲੀ ਬਣਾਇਆ ਤੁਸੀਂ। ਅੱਜ ਪੰਜਾਬ ਦਾ ਕੀ ਹਾਲ ਹੈ? ਸ਼ਰੇਆਮ ਚਿੱਟਾ ਵਿਕਦਾ।
ਪਰ ਬੀਜੇਪੀ ਦੇ ਖਿਲਾਫ ਆਮ ਆਦਮੀ ਪਾਰਟੀ ਤੇ ਬਾਕੀ ਸਾਰੀ ਸਿਆਸੀ ਪਾਰਟੀਆਂ ਇਹ ਕਹਿੰਦੀਆਂ ਕਿ ਜਿੰਨੇ ਵੀ ਇਦਾਂ ਦੀ ਈਡੀ ਦੀ ਰੇਡ ਤੋਂ ਬਚਣਾ, ਉਹ ਬੀਜੇਪੀ ਦੇ ਵਿੱਚ ਚਲੇ ਜਾਓ। ਕੀ ਤੁਸੀਂ ਵੀ ਮੰਨਦੇ ਹੋ ਇਹ ਸਭ?
ਜਿਹੜੇ ਬੰਦਿਆਂ ਤੇ ਤੁਸੀਂ ਇਲਜ਼ਾਮ ਲਗਾਉਂਦੇ ਹੋ ਕਰਪਸ਼ਨ ਦਾ, ਜੇ ਉਹਨਾਂ ਨੂੰ ਤੁਸੀਂ ਆਪਣੀ ਪਾਰਟੀ 'ਚ ਦਾਖਲਾ ਦਿਓਗੇ ਤਾਂ ਫਿਰ ਲੋਕੀ ਸਵਾਲ ਕਰਨਗੇ। ਹੁਣ ਤੁਸੀਂ ਇੱਕ ਐਮਐਲਏ ਸਾਹਿਬ ਕਾਂਗਰਸ ਦੇ ਨੇ ਅਸਤੀਫਾ ਦਿੱਤਾ ਹੈ ਤੇ ਚਰਚਾ ਹੈ ਕਿ ਉਹ ਹੁਸ਼ਿਆਰਪੁਰ ਦੀ ਪਾਰਲੀਮੈਂਟ ਦੀ ਇਲੈਕਸ਼ਨ ਲੜਨਗੇ, ਜਿਸ ਕੰਮ ਲਈ ਉਹਨਾਂ ਨੇ ਦਿੱਤਾ। ਉਹਨਾਂ ਤੇ ਤਾਂ ਆਮ ਆਦਮੀ ਪਾਰਟੀ ਨੇ ਕੇਸ ਰਜਿਸਟਰ ਕੀਤਾ ਹੋਇਆ, ਉਹਨਾਂ ਦਾ ਦੁਰਉਪਯੋਗ ਦਾ ਕਿ ਸਰਕਾਰੀ ਫੰਡਾਂ ਦਾ ਦੁਰਉਪਯੋਗ ਕੀਤਾ। ਹੁਣ ਫਿਰ ਲੋਕੀ ਕੀ ਕਹਿਣਗੇ ਕਿ ਉਹ ਇਸੇ ਲਈ ਆਮ ਆਦਮੀ ਚਲੇ ਗਿਆ ਕਿ ਉਹਨੂੰ ਕੇਸ ਨਹੀਂ ਚਲਾਉਣਗੇ। ਇਹ ਫਿਰ ਸਵਾਲ ਤਾਂ ਉੱਠੂਗਾ ਨਾ ਜੀ। ਇਹ ਸਵਾਲ ਤੋਂ ਬੀਜੇਪੀ ਨੂੰ ਵੀ ਇਹਦਾ ਜਵਾਬ ਦੇਣਾ ਪਊਗਾ, ਆਪ ਨੂੰ ਵੀ ਦੇਣਾ ਪਊਗਾ, ਜੇ ਕੋਈ ਹੋਰ ਪਾਰਟੀ ਕਰਦੀ ਉਹਨੂੰ ਵੀ ਦੇਣਾ ਪਊਗਾ।
ਸਰ, ਇੱਕ ਐਕਸਪੀਰੀਅੰਸ ਲਾਇਰ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਕਿ ਈਡੀ ਦਾ ਇਸਤੇਮਾਲ ਨਾਜਾਇਜ਼ ਤੌਰ ਤੇ ਵੀ ਕੀਤਾ ਜਾ ਰਿਹਾ ਹੈ, ਕਿ ਲੋਕਾਂ ਦੀ ਛਵੀ ਖਰਾਬ ਕਰਨ ਲਈ ਵੀ ਕੀਤਾ ਜਾ ਰਿਹਾ, ਚਾਹੇ ਉਹ ਸਿਆਸਤਦਾਨ ਹੈ ਚਾਹੇ ਉਹ ਆਮ ਬੰਦਾ?
ਤੁਹਾਨੂੰ ਕਾਊਂਟਰ ਸਵਾਲ ਕਰਨਾ, ਪੰਜਾਬ ਦੀ ਵਿਜੀਲੈਂਸ ਕੀ ਕਰ ਰਹੀ ਹੈ? ਆਹੀ ਕੁਝ ਤਾਂ ਉਹ ਕਰ ਰਹੇ ਹੈ। ਮਤਲਬ ਕਿ ਜੇ ਮੇਰੇ ਨੀਚੇ ਵਿਜੀਲੈਂਸ ਹੈ, ਮੈਂ ਉਹਦਾ ਦੁਰਉਪਯੋਗ ਕਰ ਸਕਦਾ, ਤੇ ਦੂਜਾ ਕਰੇ ਤਾਂ ਭੈੜਾ। ਉਹਨੇ ਈਡੀ ਦਾ ਵੀ ਦੁਰਉਪਯੋਗ ਹੋ ਰਿਹਾ, ਬੀਜੇਪੀ ਕਰ ਰਹੀ ਹੈ, ਸੀਬੀਆਈ ਦਾ ਵੀ ਕਰ ਰਹੀ ਹੈ, ਪਰ ਸਾਰੇ ਹੀ ਭੈੜੇ ਆ ਇਹ। ਹੁਣ ਗੱਲ ਇਹ ਹੈ ਕਿ ਜਦ ਤੁਸੀਂ ਜਿਹੜੀ ਸਿਆਸੀ ਜਮਾਤ ਹੈ, ਜੇ ਤਾਂ ਤੁਸੀਂ ਕੁਰਸੀ ਤੇ ਬੈਠੇ ਹੋ ਤਾਂ ਦੁਰਉਪਯੋਗ ਸਹੀ ਹੈ, ਜੇ ਦੂਜਾ ਬੈਠਾ ਤਾਂ ਭੈੜਾ ਹੈ। ਮੈਨੂੰ ਇੱਕ ਗੱਲ ਦੱਸੋ, ਕਾਂਗਰਸ ਨਹੀਂ ਸੀ ਕਰਦੀ ਹੁੰਦੀ ਸੀਬੀਆਈ ਯੂਜ਼ ਹੁੰਦੀ ਸੀ, ਸਾਰੀ ਦੁਨੀਆ ਕਹਿੰਦੀ ਸੀ। ਹੁਣ ਪੰਜਾਬ ਪੁਲਿਸ ਨਹੀਂ ਦੁਰਉਪਯੋਗ ਕਰਦੀ? ਆ ਫਾਸਟ ਵੇ ਵਾਲੇ ਹੈ, ਦੁਸ਼ਮਣੀ ਆ ਭਗਵੰਤ ਮਾਨ ਨੂੰ, ਦੁਸ਼ਮਣੀ ਕੱਢ ਲਵੇ, ਪਰ ਮੁੱਖ ਮੰਤਰੀ ਬਣ ਕੇ ਨਹੀਂ ਤੂੰ ਦੁਸ਼ਮਣੀ ਕੱਢ ਸਕਦਾ। ਉਹਨਾਂ ਦੇ ਰੋਜ਼ ਰੇਡ ਮਰਵਾ ਦੇਣੀ ਹੈ, ਰੋਜ਼ ਪਰਚੇ ਰਜਿਸਟਰ ਕਰਾ ਦੇਣੇ ਆ, ਗੋਲੀਆਂ ਚਲਵਾ ਦੇਣੀਆਂ। ਇੱਕ ਐਮਐਲਏ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਹੈ, ਤੂੰ ਕਬਜ਼ਾ ਕਰ ਲੈ। ਜੇ ਐਮਐਲਏ ਤੇਰੀ ਘਰਵਾਲੀ ਦਾ ਰਿਸ਼ਤੇਦਾਰ ਹੈ ਤਾਂ ਮਤਲਬ ਉਹਨੂੰ ਖੁੱਲੀ ਛੁੱਟੀ ਦੇ ਦੇਣੀ ਹੈ ਕਿ ਉਹ ਬਦਮਾਸ਼ੀਆਂ ਠੱਗੀਆਂ ਕਰਦੇ ਫਿਰਨ। ਇਹ ਸਾਰੇ ਕਰਦੇ ਆ ਪੋਲੀਟੀਸ਼ੀਅਨ, ਬੀਜੇਪੀ ਵੀ ਕਰ ਰਹੀ ਹੈ, ਇਹ ਵੀ ਕਰਦੇ। ਜਿੰਨਾ ਘਾਣ ਇੰਸਟੀਟਿਊਸ਼ਨ ਦਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਮਾਰਿਆ, ਅੱਜ ਤਾਈਂ ਕਿਸੇ ਨੇ ਨਹੀਂ ਮਾਰਿਆ। ਐਂਡ ਹਰ ਵਾਰ ਪਹਿਲੇ ਨਾਲੋਂ ਵੱਧ ਹੁੰਦਾ। ਜੇ ਤੁਸੀਂ ਫਸਟ ਗਵਰਨਮੈਂਟ ਦੇਖੋਗੇ ਜਵਾਹਰ ਲਾਲ ਨਹਿਰੂ ਜੀ ਦੇ ਸਮੇਂ, ਉਸ ਟਾਈਮ ਆਈਡੀਅਲਿਸਟਿਕ ਬੰਦੇ ਸੀਗੇ, ਮਿਨੀਮਮ ਹੋਇਆ ਫਿਰ ਵੱਧਦਾ ਹੋਇਆ। ਇੰਦਰਾ ਗਾਂਧੀ ਜੀ ਦੇ ਟਾਈਮ ਦੱਬ ਕੇ ਹੋਇਆ ਏਜੰਸੀਆਂ ਦਾ। ਉਹਦੇ ਬਾਅਦ ਫਿਰ ਮਾਹੌਲ ਆਇਆ ਜਨਤਾ ਪਾਰਟੀ, ਉਹਨਾਂ ਨੇ ਫਿਰ ਰਿਡਿਊਸ ਹੋਇਆ। ਉਹਦੇ ਬਾਅਦ ਅਗੇਨ ਰੀਇਮਰਜੈਂਸ ਆਫ ਇੰਦਰਾ ਗਾਂਧੀ ਹੁੰਦੀ ਹੈ, ਫਿਰ ਮੁੜ ਕੇ ਉਹ ਹੁੰਦਾ। ਫਿਰ ਨਰਸਿਮਹਾ ਰਾਓ ਜੀ ਦੀ ਸਰਕਾਰ ਆਉਂਦੀ ਹੈ, ਉਹ ਵੀਕ ਗਵਰਨਮੈਂਟ ਹੈ, ਉਹਦੇ 'ਚ ਘੱਟ ਹੋਇਆ। ਡਾਕਟਰ ਮਨਮੋਹਨ ਸਿੰਘ ਜੀ ਦੇ ਟਾਈਮ ਫਿਰ ਘੱਟ ਹੋਇਆ। ਹੁਣ ਹੁਣ ਫਿਰ ਬਹੁਤ ਸਟਰੋਂਗ ਗਵਰਨਮੈਂਟ ਹੈ ਐਂਡ ਜੋ ਸਰਕਾਰ ਦੀ ਨਜ਼ਰ ਦੇ ਵਿੱਚ ਰੜਕਦਾ ਉਹਨੂੰ ਰਗੜਦੇ ਆ। ਐਂਡ ਇਹਦੇ 'ਚ ਕੋਈ ਡਾਊਟ ਥੋੜ੍ਹਾ ਹੈ। ਪੈਸੇ ਦਾ ਦੁਰਉਪਯੋਗ ਹੋ ਰਿਹਾ ਹੈ। ਹੁਣ ਗੋਡੀ ਮੀਡੀਆ, ਗੋਡੀ ਮੀਡੀਆ ਤੇ ਪੰਜਾਬ 'ਚ ਕਿਹੜਾ ਹੈਗਾ ਮਾਨ ਮੀਡੀਆ, ਮਾਨ ਮੀਡੀਆ। ਉਹਨਾਂ ਅਖਬਾਰਾਂ 'ਚ ਖਬਰਾਂ ਕਿਹੜੀਆਂ ਲੱਗਦੀਆਂ,
ਭਗਵੰਤ ਮਾਨ ਸਾਹਿਬ ਆਂਦੇ, ਉਹ ਤਾਂ ਨਾਰਮਲ ਮੀਡੀਆ ਨੂੰ ਜਾਣ ਹੀ ਨਹੀਂ ਦਿੰਦੇ, ਆਪਣੀ ਖਬਰਾਂ ਹੀ ਨਹੀਂ ਲਗਵਾਉਣ ਦਿੰਦੇ।
ਉਹਨਾਂ ਆਉਣ ਹੀ ਨਹੀਂ ਦੇਣਾ। ਇਹ ਬਹੁਤ ਵੱਡੇ ਡੈਮੋਕ੍ਰੇਸੀ ਦੇ ਬਚਾਉਣ ਵਾਲੇ ਬੰਦੇ ਆ। ਇਹ ਡੈਮੋਕ੍ਰੇਸੀ ਬੜੇ ਢੰਗ ਨਾਲ ਚਲਾਉਂਦੇ ਆ। ਜਿਹਨੂੰ ਪੈਸੇ ਦੇਣੇ ਆ, ਜਿਹੜੀ ਆਪਣੀ ਖਬਰ ਲਵਾਉਣੀ ਲੱਗੂ, ਦੂਜੇ ਨੂੰ ਫੜ ਕੇ ਅੰਦਰ ਕਰ ਦਿੰਦੇ ਆ। ਇਹ ਇਹ ਬੜੇ ਡਿਸਪਲਿਨਡ ਹੈ। ਆ ਪੂਰਾ ਪੰਜਾਬ ਟੰਗਿਆ ਪਿਆ ਭਗਵੰਤ ਮਾਨ ਦੀਆਂ, ਮਸਾਂ ਸਾਹ ਮਿਲਿਆ। ਨਹੀਂ ਤਾਂ ਨਾ ਸਵੇਰੇ ਨਿਕਲ ਜਾਓ, ਸ਼ਾਮ ਤੱਕ ਭਗਵੰਤ ਮਾਨ ਆ ਭਗਵੰਤ, ਉਹੀ ਫੋਟੋ ਹੈ। ਕਹਿੰਦੇ ਕਿ ਖੜਾ, ਅੱਖਾਂ ਬੰਟੇ ਵਾਂਗੂ ਟੱਡੀਆਂ ਹੋਈਆਂ, ਜਿਵੇਂ ਬਟਨ ਹੁੰਦੇ ਆ, ਝਪਕਦਾ ਵੀ ਨਹੀਂ, ਦਲੇਰ ਆਦਮੀ ਹੈ। ਤੇ ਉਹਨੂੰ ਹੀ ਦੇਖੀ ਜਾਈਦਾ ਭਗਵੰਤ ਮਾਨ ਨੂੰ। ਹੁਣ ਮਸਾਂ, ਹੁਣ ਤਾਂ ਧਿਆਂਦਾ ਹੀ ਨਹੀਂ ਵਿਚਾਰਾ ਕਿਤੇ। ਹੁਣ ਤਾਂ ਰੋਜ਼ ਆਈਦਾ, ਮੈਂ ਕਚਹਿਰੀ ਆਉਂਦਾ ਨਾ, ਮੈਂ ਪੰਜ ਕੁ ਕਿਲੋਮੀਟਰ ਦਾ ਡਿਸਟੈਂਸ ਹੈ, ਪੰਜਾਹ ਤੋਂ ਸੌ ਫੋਟੋਆਂ ਨੇ ਦੇਖਦਾ। ਅਖਬਾਰ ਖੋਲ੍ਹਦਾ, ਫੁੱਲ ਪੇਜ ਦੇ ਐਡ ਭਰੇ ਹੁੰਦੇ ਆ, ਮਤਲਬ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ ਹੈਂ। ਹੁਣ ਪੰਜਾਬ ਦੇ ਵਿੱਚ ਇਕੱਲਾ ਭਗਵੰਤ ਮਾਨ ਹੀ ਹੈ।
ਮਤਲਬ ਤੁਹਾਡੇ ਦਿਲ ਦੇ ਵਿੱਚ ਭਗਵੰਤ ਮਾਨ ਸਰਕਾਰ ਤੇ ਖਿਲਾਫ ਜ਼ਿਆਦਾ ਗੁੱਸਾ ਦਿਖ ਰਿਹਾ।
ਨੋ ਨੋ ਨੋ। ਹੁਣ ਮੈਂ, ਮੇਰੀ ਸਰਕਾਰ ਤਾਂ ਇਹੀ ਹੈ ਨਾ ਜੀ, ਤਾਂ ਮੈਂ ਆਪਣੀ ਸਰਕਾਰ ਨੂੰ ਦੇ ਕੱਜ ਕੱਢੂੰਗਾ। ਹੁਣ ਮੈਂ ਜਾ ਕੇ ਹਿਮਾਚਲ ਦੀ ਤੇ ਥੋੜ੍ਹਾ ਕੱਢਣੇ ਆ, ਹਿਮਾਚਲ ਵਾਲੇ ਉੱਥੇ ਕੱਢੀ ਚੱਲਣਗੇ। ਮੈਂ ਤਾਂ ਸਭ ਨੂੰ ਹੀ ਕਹਿ ਦਿੰਦਾ ਜਿਹੋ ਜਿਹਾ ਹੈਗਾ, ਪਰ ਭਗਵੰਤ ਮਾਨ ਜੀ ਤੁਹਾਡੇ ਦੋਹਰੇ ਚਿਹਰੇ ਬਹੁਤ ਹਨ। ਤੁਸੀਂ ਜੋ ਜੋ ਕਿਹਾ, ਤੁਸੀਂ ਜੋ ਜੋ ਤੁਸੀਂ ਆਪੋਜੀਸ਼ਨ ਤੇ ਕਮੀਆਂ ਕੱਢੀਆਂ, ਰੱਬ ਤੁਹਾਨੂੰ ਲੰਮੀ ਉਮਰ ਦੇਵੇ, ਸਾਰੀਆਂ ਆਪ ਕਰਕੇ ਦਿਖਾਤੀਆਂ। ਮਤਲਬ ਕਿ ਤੁਸੀਂ ਤਾਂ ਪਹਿਲੇ ਨੂੰ ਭੈੜਾ ਕਹਿਣ ਜੋਗਾ ਵੀ ਨਹੀਂ ਛੱਡਿਆ। ਲੋਕੀ ਤਾਂ ਇਹ ਕਹਿਣ ਲੱਗ ਗਏ ਚਲੋ ਕੋਈ ਨਹੀਂ, ਇਹਦੇ ਨਾਲੋਂ ਤਾਂ ਚੰਗੇ ਸੀ।
ਸਰ, ਇੱਕ ਸਵਾਲ ਹੋਰ ਹੈ ਕਿ ਬਿਲਕੁਲ ਲੋਕ ਸਭਾ ਚੋਣਾਂ ਜਿਵੇਂ ਸਿਰ ਤੇ ਆਈਆਂ ਹੋਈਆਂ ਤੇ ਹੁਣ ਇੱਕਦਮ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ, ਬਿਲਕੁਲ ਇਹ ਕਿਤੇ ਨਾ ਕਿਤੇ ਸਮਝਦੇ ਹੋ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਰਾਜਨੀਤੀ ਹੀ ਹੈ?
ਰਾਜਨੀਤੀ ਨਹੀਂ ਹੈ। ਕੇਜਰੀਵਾਲ ਸਾਹਿਬ ਨੇ ਸਿਸਟਮ ਨਾਲ ਕਲਮੀਨੇਟ ਕਰਕੇ ਇੱਥੇ ਲਿਆਏ ਆ ਕਿ ਮੈਨੂੰ ਇੱਥੇ ਫੜਿਆ ਜਾਵੇ। ਕੇਜਰੀਵਾਲ ਸਾਹਿਬ ਸਾਲ ਪਹਿਲਾਂ ਪੇਸ਼ ਹੋ ਜਾਂਦੇ, ਸਾਲ ਪਹਿਲਾਂ ਫੜੇ ਜਾਂਦੇ। ਸੋ ਕੇਜਰੀਵਾਲ ਸਾਹਿਬ ਨੇ ਵੀ ਇਸ ਜਿਹੜਾ ਨੈਰੇਟਿਵ ਹੈ ਕਿ ਮੈਨੂੰ ਫੜਿਆ ਜਾਵੇ ਤੇ ਮੈਂ ਸਿੰਪਥੀ ਲਵਾਂ, ਤਾਂ ਰੂਲਿੰਗ ਪਾਰਟੀ ਦਾ ਇਹ ਹੈ ਨੈਰੇਟਿਵ ਕਿ ਇਲੈਕਸ਼ਨ ਤੋਂ ਪਹਿ ਪਹਿਲਾਂ ਫੜਿਆ ਗਿਆ ਤਾਂ ਬਦਨਾਮ ਹੋਊ। ਹੁਣ ਇਹ ਲੋਕੀ ਤੈਅ ਕਰਨਗੇ ਕਿ ਕੇਜਰੀਵਾਲ ਨੂੰ ਸਿੰਪਥੀ ਮਿਲਣੀ ਹੈ ਕਿ ਕੇਜਰੀਵਾਲ ਨੂੰ ਲਾਹਨਤ ਮਿਲਣੀ ਹੈ।
ਸੋ ਜਾਂਦੇ ਜਾਂਦੇ ਇੱਕ ਲੋਕਾਂ ਵਾਸਤੇ ਅਪੀਲ ਜ਼ਰੂਰ ਮੈਂ ਕਹੂੰਗੀ ਤੁਸੀਂ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਚੋਣਾਂ ਆਉਣ ਵਾਲੀਆਂ, ਕਿ ਸਹੀ ਤਰੀਕੇ ਜਿਹੜੀਆਂ VOTING ਹੈ ਔਰ ਬਿਲਕੁਲ ਸਹੀ ਤਰੀਕੇ ਸਾਫ਼ ਸੁਥਰੇ ਤਰੀਕੇ ਨਾਲ ਜਿਹੜੀ VOTING ਹੋਣੀ ਚਾਹੀਦੀ ਹੈ, ਉਹਦੇ ਲਈ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਕੋਈ ਅਪੀਲ ਕਰਨ ਦਾ ਫਾਇਦਾ ਨਹੀਂ, ਲੋਕ ਭੋਲੇ ਆ, ਲੋਕਾਂ ਨੇ ਵੋਟਾਂ ਉਵੇਂ ਹੀ ਪਾਉਣੀ।
ਭੋਲੇ ਅੱਧੇ ਲੋਕ ਤਾਂ ਕਹਿੰਦੇ ਬੇਵਕੂਫ ਹੈ, ਤੁਸੀਂ ਭੋਲੇ ਕਹਿ ਰਹੇ ਹੋ।
ਨਹੀਂ ਭੋਲੇ, ਜੇ ਇੱਕ ਇਨਸਾਨ ਦੂਜੇ ਤੇ ਵਿਸ਼ਵਾਸ ਕਰੇ ਉਹਨੂੰ ਤੁਸੀਂ ਬੇਵਕੂਫ ਨਹੀਂ ਕਹਿ ਸਕਦੇ।
ਜੇ ਇੱਕ ਪੋਲੀਟੀਸ਼ੀਅਨ ਆ ਕੇ ਕਸਮ ਖਾਵੇ, ਮੈਨੂੰ ਬੱਚਿਆਂ ਦੀ ਕਸਮ, ਮੈਂ ਕਾਂਗਰਸ ਨਾਲ ਨਹੀਂ ਰਲੂੰਗਾ, ਤੇ ਲੋਕ ਬਲੀਵ ਕਰ ਲੈਣ, ਤਾਂ ਭੋਲੇ ਹੋਏ ਕਿ ਉਹ ਬੇਈਮਾਨ ਹੋਏ? ਤੇ ਬੰਦਾ ਫੇਰ ਰਲ ਜਾਵੇ, ਫਿਰ ਰਲ ਕੇ ਕਵੇ ਕਿ ਮਜਬੂਰੀ ਹੈ, ਕੰਟਰੀ 'ਚ ਤਾਂ ਡੈਮੋਕ੍ਰੇਸੀ ਰੁੜ ਗਈ ਸੀ, ਮੈਂ ਤਾਂ ਆ ਰਿਹਾ। ਫੇਰ ਬੰਦਾ ਭਗਵੰਤ ਮਾਨ ਨੂੰ ਬਣਾਵੇ ਨਾ ਮੁੱਖ ਮੰਤਰੀ ਦਾ ਚਿਹਰਾ, ਕੋਈ ਹੋਰ ਲੱਭੇ ਨਾ, ਕੋਈ ਆਵੇ ਨਾ, ਤੇ ਫੇਰ ਕਵੇ ਜੇ ਅਸੀਂ ਸਰਵੇ ਕਰਾ ਲਿਆ ਤੇ ਇਹ ਆ ਗਿਆ। ਫਿਰ ਲੋਕੀ ਇਹਨਾਂ ਦਾ ਵਿਸ਼ਵਾਸ ਕਰਨ ਤੋਂ ਭੋਲੇ ਆ ਕਿ ਉਹ ਬੁੱਧੂ ਆ? ਜੇ ਲੋਕ ਇਹ ਕਹਿਣ ਕਿ ਇਹ ਬੰਦੇ ਆਣਗੇ, ਇਹ ਤਾਂ ਪੁਲਿਸ ਦਾ ਦੁਰਉਪਯੋਗ ਨਹੀਂ ਕਰਨਗੇ, ਇਹ ਆਣਗੇ, ਇਹ ਵੀਆਈਪੀ ਕਲਚਰ ਨਹੀਂ ਕਰਨਗੇ, ਇਹ ਆਣਗੇ, ਇਹ ਪੁਲਿਸ ਦਾ ਦੁਰਉਪਯੋਗ ਨਹੀਂ ਕਰਨਗੇ, ਇਹ ਆਣਗੇ, ਇਹ ਲੋਕਾਂ ਦੇ ਘਰਾਂ 'ਚ ਦੋ ਦੋ ਹਜ਼ਾਰ ਰੁਪਇਆ ਹਰ ਲੇਡੀ ਨੂੰ ਭੇਜਣਗੇ। ਇਹ ਜੇ ਲੋਕੀ ਇਹਨਾਂ ਦੀਆਂ ਗੱਲਾਂ 'ਚ ਆ ਕੇ ਵੋਟ ਪਾਉਂਦੇ ਆ ਤਾਂ ਭੋਲੇ ਹੀ ਆ ਨਾ। ਸੋ ਭੋਲੇ ਹੈ। ਸੋ ਮੈਂ ਲੋਕਾਂ ਨੂੰ ਕਹੂੰਗਾ ਕਿ ਭੋਲਾਪਣ ਛੱਡ ਕੇ ਪਹਿਲਾਂ ਨਾ ਸਵਾਰ ਕੇ ਸੋਚ ਲਿਆ ਕਰੋ ਕਿ ਜੋ ਕਹਿੰਦੇ ਆ ਕਰਨਗੇ ਵੀ ਕਿ ਨਹੀਂ, ਤੇ ਪਿਛੋਕੜ 'ਚ ਵਿੱਚ ਜਾਓ, ਕਿਹਨੇ ਕਿਹਨੇ ਕੀ ਕੀਤਾ, ਉਹਦਾ ਵੀ ਤਾਂ ਮੁੱਲ ਲਾਓ ਨਾ। ਅਸੀਂ ਅੱਜ ਦੇ ਕਿਸੇ ਗੁੱਸੇ 'ਚ ਆ ਕੇ ਕਿਸੇ ਦੇ ਉਲਟ ਵੋਟ ਪਾ ਦਈਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਲਿਮਿਟੇਸ਼ਨਸ ਹੁੰਦੀਆਂ ਐਂਡ ਕੋਈ ਸਰਕਾਰ ਖੈਰਾਤ ਨਹੀਂ ਦਿੰਦੀ, ਲੋਕਾਂ ਦਾ ਹੀ ਪੈਸਾ ਲੋਕਾਂ ਤੇ ਹੀ ਲੱਗਦਾ। ਹਾਂ, ਇਹ ਵਿੱਚੋਂ ਖਾ ਜਾਂਦੇ ਆ। ਹੁਣ ਕੇਜਰੀਵਾਲ ਕਹਿੰਦਾ ਸੀ ਚਾਲੀ ਪਰਸੈਂਟ ਪੰਜਾਬ ਦਾ ਪੈਸਾ ਖਾਧਾ ਜਾਂਦਾ, ਲੋਕਾਂ ਨੇ ਵਿਸ਼ਵਾਸ ਕੀਤਾ, ਭੋਲਾਪਨ ਸੀ। ਹੁਣ ਉਹ ਭੋਲੇ ਲੋਕੀ ਪੁੱਛਣ ਕਿ ਜਿਹੜਾ ਅੱਜ ਚਾਲੀ ਪਰਸੈਂਟ ਖਾਧਾ ਜਾਂਦਾ ਕੇਜਰੀਵਾਲ, ਉਹ ਕਿਵੇਂ ਵੰਡਦੇ ਹੋ, ਉਹ ਦੱਸੋ, ਹਿਸਾਬ ਦਿਓ। ਅੱਗੇ ਤੀਹ ਹਜ਼ਾਰ ਕਰੋੜ ਦਾ ਰੇਤਾ ਖਾ ਜਾਂਦੇ ਸੀ ਪਹਿਲੇ, ਲੋਕਾਂ ਨੇ ਵਿਸ਼ਵਾਸ ਕੀਤਾ, ਇਹਨਾਂ ਨੇ ਕਿਹਾ, ਤੇ ਅੱਜ ਉਹ ਤੀਹ ਹਜ਼ਾਰ ਕਰੋੜ ਤੇ ਕੌਣ ਖਾ ਰਿਹਾ, ਇਹ ਲੋਕੀ ਪੁੱਛਣ, ਤਾਂ ਲੋਕਾਂ ਨੇ ਪੁੱਛਣਾ ਨਾ ਜੀ। ਸੋ ਇਹ ਜਿਹੜੀਆਂ ਗੱਲਾਂ, ਜਿੰਨਾ ਜਿੰਨੀ ਗੱਲ ਇਹ ਭੰਡੀ ਪ੍ਰਚਾਰ ਕਰਕੇ ਆਏ ਸੀ, ਅੱਜ ਭੰਡੀ ਪ੍ਰਚਾਰ ਹੀ ਦੇਖੋ, ਸੋਸ਼ਲ ਮੀਡੀਆ ਬਹੁਤ ਤਕੜਾ ਹੈ। ਭਗਵੰਤ ਮਾਨ ਸੌ ਗੱਡੀ ਲੈ ਕੇ ਜਾਂਦਾ, ਉਹ ਦਿਖਾਉਂਦੇ ਆ ਲੋਕੀ, ਪੈਰਲਲ ਦਿਖਾਉਂਦੇ ਆ ਕਿ ਇਹ ਸੁਖਬੀਰ ਬਾਦਲ ਹੈ, ਇਹ ਕੈਪਟਨ ਅਮਰਿੰਦਰ ਹੈ, ਇਹ ਡੈਰੀ ਫਾਰਮ ਕਰ ਲੈਣ, ਪੋਲਟਰੀ ਫਾਰਮ ਕਰ ਲੈਣ, ਜੇ ਉਹਨਾਂ ਨੂੰ ਇੰਨੇ ਡਰ ਲੱਗਿਆ ਹੋਇਆ। ਅੱਜ ਮਾਨ ਸਾਹਿਬ ਜਵਾਬ ਦੇਣਗੇ ਲੋਕੀ, ਲੋਕੀ ਪੁੱਛਣਗੇ ਤਾਂ ਅਸੀਂ ਚਲੋ ਡਰਦੇ ਆ ਇਹਨਾਂ ਤੋਂ, ਜ਼ੋਰਾਵਰ ਹੈ, ਪਰ ਅੰਦਰੋਂ ਤਾਂ ਪੁੱਛਣਗੇ ਕਿ ਜੀ ਆਹ ਕਿੱਡਾ ਸੱਜਣ ਠੱਗ ਹੈ, ਕਹਿੰਦਾ ਕੀ ਸੀ ਤੇ ਕਰਦਾ ਕੀ ਹੈ। ਅੱਜ ਤਾਂ ਆਪਣੀ ਘਰ ਵਾਲੀ ਨੂੰ ਵੀ ਸੌ ਸੌ ਗਨਮੈਨ ਦਿੱਤੇ ਹੈ, ਮਾਂ ਨੂੰ ਵੀ ਦਿੱਤੇ ਹੈ। ਫਿਰ ਇਹ ਸੋਚਣਗੇ ਨਹੀਂ ਲੋਕੀ? ਲੋਕੀ ਸੋਚਣਗੇ, ਲੋਕੀ ਇਹ ਵੀ ਸੋਚਣਗੇ ਯਾਰ ਇਹ ਗੱਲਾਂ ਤਾਂ ਕੀ ਕਰਦਾ ਸੀ ਕਿ ਫੋਟੋਆਂ ਦੇਖੋ, ਆਹ ਦੇਖੋ, ਆਹ ਬਾਦਲ ਦੀ ਫੋਟੋ ਲੱਗੀ ਹੈ, ਜਿੱਥੇ ਦੇਖੋ ਬਾਦਲ ਦੀ ਲੱਗੀ ਹੈ। ਹੁਣ ਲੋਕੀ ਪੁੱਛਣਗੇ ਉਹ ਭਾਈ ਹੁਣ ਤਾਂ ਪਖਾਨਿਆਂ ਤੇ ਵੀ ਤੇਰੀ ਲੱਗੀ ਹੈ।